ਲਓ ਜੀ ਦੋਸਤੋ, ਅੱਜ ਕੈਨੇਡਾ ਦੀ ਧਰਤੀ ਉੱਪਰ ਸਾਡੀ 6 ਸਾਲਾਂ ਬਾਅਦ ਪਹਿਲੀ ਸਵੇਰ ਹੈ। ਤੇ ਕੈਨੇਡਾ ਦੇ ਵਿੱਚ ਜਿੱਥੇ ਸਾਡਾ ਭਾਰਤੀ ਬੱਚਾ ਬਹੁਤ ਜ਼ਿਆਦਾ ਵਧਿਆ ਆ, ਉੱਥੇ ਉੱਥੇ ਕੈਨੇਡਾ ਦੇ ਵਿੱਚ ਇੱਕ ਹੋਰ ਚੀਜ਼ ਬਹੁਤ ਜ਼ਿਆਦਾ ਅੱਗੇ ਨਾਲੋਂ ਵਧੀ ਨਜ਼ਰ ਆਈ ਹੈ, ਕਿਉਂਕਿ ਮੈਂ 6 ਸਾਲ ਪਹਿਲਾਂ ਜਦੋਂ ਆਇਆ ਸੀਗਾ ਤੇ ਉਦੋਂ ਤੇ ਅੱਜ ਦੇ ਵਿੱਚ ਇੱਕ ਹੋਰ ਜਿਹੜਾ ਵੱਡਾ ਅੰਤਰ ਨਜ਼ਰ ਆਇਆ ਵਾ, ਉਹ ਨਜ਼ਰ ਇਹ ਆਇਆ ਵਾ ਕਿ ਇੱਥੇ ਹਰਿਆਲੀ ਅੱਗੇ ਨਾਲੋਂ ਜ਼ਿਆਦਾ ਵੱਧ ਗਈ ਹੈ। ਅੱਗੇ ਪਿੱਛੇ ਸਾਰਿਆਂ ਨੇ ਪੂਰੀ ਗਰੀਨਰੀ ਕੀਤੀ ਹੋਈ ਹੈ। ਕੈਨੇਡਾ ਨੇ ਬੇਸ਼ੱਕ ਜਿੱਥੇ ਸਾਡੇ ਬੱਚੇ ਸੰਭਾਲੇ ਹੋਏ ਨੇ, ਉੱਥੇ ਨਾਲ ਨਾਲ ਕੈਨੇਡਾ ਨੇ ਜਿਹੜੀ ਮੈਂ ਤਾਰੀਫ ਕਰਨਾ ਪਸੰਦ ਕਰਦਾ ਵਾਂ, ਉੱਥੇ ਉੱਥੇ ਕੈਨੇਡਾ ਨੇ ਜਿਹੜਾ ਵਾਤਾਵਰਨ ਨੂੰ ਬਹੁਤ ਸੰਭਾਲ ਕੇ ਰੱਖਿਆ ਹੈ, ਸਾਫ਼ ਪਾਣੀ, ਹਰਿਆਲੀ। ਔਰ ਤੁਸੀਂ ਫੋਨ ਕਰੋ ਤੇ ਆਹ ਦੇਖ ਲਓ, ਗਾਰਡਨਿੰਗ ਕਰਨ ਵਾਲੇ ਆਪਣੇ ਆਪ ਤੁਹਾਡੇ ਘਰ ਆ ਕੇ ਪੂਰੀ ਤੁਹਾਡੀ ਸਾਫ਼ ਸਫਾਈ ਕਰਕੇ ਜਾਂਦੇ ਨੇ। ਵੈਸੇ ਸਾਡੇ ਮਾਲੀ ਵੀ ਉੱਥੇ ਆਉਂਦੇ ਨੇ, ਪਰ ਉਹਨਾਂ ਕੋਲ ਇਹੋ ਜਿਹੀਆਂ ਸੁਵਿਧਾਵਾਂ ਨਹੀਂ ਹੈਗੀਆਂ। ਬਾਹਰ ਡਸਟਬਿਨ ਵਗੈਰਾ ਪਏ ਨੇ, ਆਪਣੇ ਆਪ ਗੱਡੀਆਂ ਆਉਂਦੀਆਂ ਨੇ, ਚੱਕ ਕੇ ਲੈ ਜਾਂਦੀਆਂ ਨੇ। ਹਰ ਘਰ ਦੇ ਬਾਹਰ ਚਾਰ ਚਾਰ ਗੱਡੀਆਂ ਦੀ ਪਾਰਕਿੰਗ ਹੈ। ਤੇ ਹਰਿਆਲੀ ਤੁਸੀਂ ਦੇਖੋ ਕਿੰਨੀ ਵਧੀਆ ਹੈ ਔਰ ਕਿੰਨੇ ਪਿਆਰੇ ਪਿਆਰੇ ਘਰ ਹੈ। ਕਿ ਇਹ ਨਹੀਂ ਕਿ ਕਿਸੇ ਨੇ ਵੱਡਾ ਬਣਾ ਲਿਆ ਤੇ ਕਿਸੇ ਨੇ ਛੋਟਾ ਬਣਾ ਲਿਆ ਵਾ, ਸਾਰੇ ਇੱਕੋ ਜਿਹੇ ਬਰਾਬਰ ਬਰਾਬਰ ਨੇ।